ਜਾ ਕੇ ਹਲੇ 5 ਮਿੰਟ ਖੜੇ ਹੀ ਐ, ਉਧਰ ਤਾਂ ਇੱਕੋ ਲਗਤ ਆਈ ਹੈ ਜੀ ਗੋਲੀ, ਅੱਖ ਬਚ ਗਈ, ਰੱਬ ਦਾ ਸ਼ੁਕਰ ਹੈ, ਮੱਥੇ ਮਾ ਵੱਜੀ ਆ ਗਿਆ ਜੀ ਸਿੱਧੀ। ਆਪਣੇ ਬੰਦਿਆਂ ਨੂੰ ਆਉਣਾ ਚਾਹੀਦਾ ਹੈ, ਹੱਲਾਸ਼ੇਰੀ ਘੱਟੋ ਘੱਟ ਉਹੀ ਸਹਾਰਾ ਬਹੁਤ ਹੋ ਜਾਏ ਵੀ ਮਾਰਾ ਸੀਨੀਅਰ ਆ ਕੇ ਖੜਿਆ ਹੈ ਮਾਰੇ ਵਿੱਚ।
क्या करेंगे ਮੂਹਰੇ जाके? हमारे ਆਗੂ गलत बोल रहे हैं ਜਿਹੜੇ। हम तो चलो ठीक है, जान भी दे देंगे ਮਾੜਾ ਮੋਟਾ, पर गैल तो चलो, कुछ करते ही नहीं हैंगे।
ਜੇ ਛੱਤ ਕੇ ਨੀਚੇ ਬੈਠ ਕੇ ਮੀਟਿੰਗ ਕਰਨੀ ਤੀ ਤਾਂ ਪਹਿਲਾਂ ਮੀਟਿੰਗ ਵਾਲਾ ਜ਼ੋਰ ਲਾਉਂਦੇ, ਉੱਤੇ ਬਾਅਦ ਇਤਨਾ ਹਜੂਮ ਜਿਹੜਾ ਬੁਲਾਇਆ ਆਇਓ, ਉਸ ਤੇ ਬਾਅਦ ਉਹਨਾਂ ਨੂੰ ਕਹਿੰਦੇ।
खून तो भाई सारे का उबाले मारा, ठीक है ना? पंजाब के रहने वाले हैं, कोई हम बिहार ते तो आए हुए नहीं है या परों ते आए हुए हैं चाइना के बॉर्डर ते।
ਲੈ ਵੀ ਸ਼ੰਭੂ ਮੋਰਚੇ ਪਰ ਬੈਠੇ ਆ ਹਮੇ ਖੇਤਾਂ ਕੇ ਵਿੱਚ, ਜੰਗ ਹਿੰਦ ਪੰਜਾਬ ਕਾ ਹੋ ਰਿਹਾ ਔਰ ਕੱਲ ਬੜੇ ਗੋਲੇ ਚਲੇ, ਬੰਬ ਚਲੇ, ਗੋਲੀਆਂ ਚਲੀਆਂ। ਕੱਲ ਦਾ ਮੈਂ ਆਪ ਗਵਾਹ ਔਰ ਇੱਧਰ ਨੂੰ ਖੇਤਾਂ ਮਾ ਹਮੇ ਗਏ ਤੇ ਭਾਈ ਸਵਰਨ ਸਿੰਘ ਪੰਧੇਰ, ਪੰਜਾਬ ਪੁਲਿਸ ਕਾ ADGP, ਬੜੇ ਬੰਦੇ ਉੱਧਰ ਦੇ, ਉਹਨਾਂ ਨੇ ਗੋਲੀ ਮਾਰੀ ਸਿੱਧੀ ਆ ਪੁਲ ਕੇ ਉੱਪਰ ਤੇ। ਤੇ ਜਿਹੜੇ ਬੰਦੇ ਗੋਲੀ ਵੱਜੀ ਮੇਰੀ ਗੈਲ ਹੈ। ਯਾਰ ਪਹਿਲਾਂ ਤੂੰ ਆਪਣਾ ਨਾਂ ਦੱਸ ਔਰ ਪਿੰਡ ਦੱਸ।
ਮੇਰਾ ਨਾਮ ਹੈ ਜੀ ਅਮਨਦੀਪ ਸਿੰਘ, ਪਿੰਡ ਮੇਰਾ ਸ਼ੰਭੂ ਹੈ ਜੀ, ਸ਼ੰਭੂ ਕਲਾਂ।
ਕੱਲ ਮੈਂ ਤੇਰੀ ਗੈਲ ਇਹਦਾ ਵੈਸੇ ਤਾਂ ਮੈਂ ਵੀ ਦੱਸਦਾ, ਪਰ ਤੂੰ ਆਪਣੇ ਮੂੰਹ ਤੇ ਸੁਣਾ, ਕੱਲ ਕਿਆ ਹੋਇਆ ਤਾ?
ਹਾਂਜੀ, ਉਹ ADGP ਆਇਆ ਤਾ ਉਰੇ ਦੌਰਾ ਕਰਨ, ਗੈਲ ਉਸਕੀ ਸਵਰਨ ਸਿੰਘ ਪੰਧੇਰ ਤਾ। ਤੋ ਇੱਧਰ ਨੂੰ ਗਏ ਆ ਜੀ ਹਮੇ, ਬਸ ਜਾ ਕੇ, ਹਾਂਜੀ, ਜਾ ਕੇ ਹਲੇ 5 ਮਿੰਟ ਖੜੇ ਹੀ ਐ, ਉਧਰ ਤਾਂ ਇੱਕੋ ਲਗਤ ਆਈ ਹੈ ਜੀ ਗੋਲੀ, ਅੱਖ ਬਚ ਗਈ, ਰੱਬ ਦਾ ਸ਼ੁਕਰ ਹੈ, ਮੱਥੇ ਮਾ ਵੱਜੀ ਆ ਗਿਆ ਜੀ ਸਿੱਧੀ। ਵੀ ਇਤਨਾ ਜ਼ਿਆਦਾ ਮਤਲਬ ਧੱਕਾ ਕਰਿਆ ਜਾ ਰਿਹਾ ਹਰਿਆਣਾ ਸਰਕਾਰ ਕਣੀ ਤੇ, ਆਪਣੀ ਪੰਜਾਬ ਸਰਕਾਰ ਵੀ ਚੁੱਪ ਬੈਠੀ ਹੈ। ਕੋਈ ਮਤਲਬ ਕਿਸੇ ਨੂੰ ਕਿਸੇ ਦਾ ਫਿਕਰ ਨਹੀਂ ਹੈਗਾ। ਆਪਣੇ ਇਹਨਾਂ ਕੇ ਸਾਰੇ ਬਾਹਰ ਬੈਠੇ ਐ, ਉਰੇ ਨੇ ਮਾਰੇ ਵਰਗੇ ਮਾਤੜਾਂ ਨੂੰ ਮਰਵਾਣਾ ਚਾਹਾਂ ਹੈ ਜੀ ਬਸ।
ਭਗਵੰਤ ਮਾਨ ਕਹਿ ਰਿਹਾ ਯਾਰ ਵੀ ਮਾਰੀ ਸਰਕਾਰ ਹੈ, ਹਮੇ ਕਿਸਾਨਾਂ ਕੀ ਗੈਲ ਹੈ ਫਲਾਣਾ, ਔਰ ਗੋਲੀਆਂ ਚੱਲ ਰਹੀਆਂ।
ਗੈਲ ਹੈ ਜੀ, ਫੋਨ ਪਰ ਤਾਂ ਮੈਂ ਕਹਿੰਦਾ ਟੀਵੀ ਪਰ ਗੈਲ ਹੈ, ਉਸ ਗੈਲ ਨੂੰ ਕਿਆ ਕਰੇ? ਜਾਂ ਤਾਂ ਉਰੇ ਆ ਕੇ ਬੰਦਾ ਦੇਖੇ, ਮੌਕਾ ਏ ਵਾਰਦਾਤ 'ਪਾ ਪਹੁੰਚਣਾ ਚਾਹੀਦਾ ਉਹਨਾਂ ਨੂੰ। ਦੇਸ਼ ਦਾ ਮੁੱਖ ਮੰਤਰੀ ਹੈ, ਇੰਨੇ ਕਰੋੜਾਂ ਲੱਖਾਂ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਉਸ ਨੂੰ। ਆ ਕੇ ਇੱਕ ਵਾਰੀ ਉਸ ਨੂੰ ਮੌਕਾ ਏ ਵਾਰਦਾਤ ਤੋਂ ਦੇਖਣੀ ਚਾਹੀਦੀ ਹੈ। ਇਸ ਤਰ੍ਹਾਂ ਬੈਠ ਕੇ ਘਰਾਂ ਉਹੀ ਬਾਤ ਆ ਗਈ, ਰਜਾਈਆਂ 'ਮਾ ਬੈਠ ਕੇ ਬੋਲਣੇ ਕਾ ਕਿਆ, ਕੋਈ ਵੀ ਬੋਲ ਸਕਾ ਹੈ। ਇੱਕ ਵਾਰੀ ਬੰਦਾ ਜਦ ਤੱਕ ਉਰੇ ਆਣੇਗਾ ਨਹੀਂ, ਆਪਾਂ ਉਦੋਂ ਤੱਕ ਕੁਛ ਨਹੀਂ ਸਮਝਦੇ ਗੈਲ ਹੈ। ਹੋਰ ਬੰਦੇ ਵੀ ਤਾਂ ਉਰੇ ਆ ਹੀ ਰਹੇ ਹੈ, ਉਹ ਪਰਾਂ ਹਰਿਆਣੇ ਕੇ ਕਰ ਰਹੇ ਹੋਣਗੇ ਸਾਰੇ, ਉੱਥੇ ਅਫਸਰ ਉਨਕੀ ਗੈਲ ਖੜੇ ਹੈ। ਆਪਣੇ ਬੰਦਿਆਂ ਨੂੰ ਆਉਣਾ ਚਾਹੀਦਾ ਹੈ, ਹੱਲਾਸ਼ੇਰੀ ਘੱਟੋ ਘੱਟ ਉਹੀ ਸਹਾਰਾ ਬਹੁਤ ਹੋ ਜਾਏ ਵੀ ਮਾਰਾ ਸੀਨੀਅਰ ਆ ਕੇ ਖੜਿਆ ਹੈ ਮਾਰੇ ਵਿੱਚ। ਪਰ ਨਹੀਂ, ਇਹਨਾਂ ਨੂੰ ਕੋਈ ਸ਼ਰਮ ਨਹੀਂ ਰਹੀ।
ਅੱਛਾ, ਇੱਕ ਹੋਰ ਬਾਤ ਵੀ ਹੈ, ADGP, Punjab ਪੁਲਿਸ ਕਾ ਐਡੇ ਬੜੇ ਅਫਸਰ ਖੜੇ, ਗੋਲੀ ਚੱਲ ਰਹੀ, ਉਹ ਵੀ ਭੱਜ ਗਏ।
ਹਾਂ, ਉਹ ਵੀ 2 ਮਿੰਟ ਕੇ ਬਾਅਦ, ਉੱਤੇ ਬਾਅਦ ਉਰੇ ਕੋਈ ਦਿਖਿਆ ਹੀ ਨਹੀਂ ਹੈਗਾ ਖੇਤਾਂ ਮਾ, ਉਹੀ ਲੋਕ ਰਹਿ ਗਏ ਭੋਲੇ ਜਿਹੜੇ ਪਹਿਲਾਂ ਦੇ ਉਰੇ।
ਮੈਂ ਆਪ ਵੀ ਗਵਾਹ ਤਾ ਗੈਲ ਤੇਰੀ ਦਾ।
ਅਫਸਰ ਉਰੇ ਕੋਈ ਨਹੀਂ ਦਿਖਿਆ, ਬਾਅਦ ਮਾ 2 ਮਿੰਟ ਮਾ ਚਲੇ ਗਏ ਉਰੇ ਦੇ।
ਤੈਂ ਮੇਰੇ ਖਿਆਲ ਉਹਨਾਂ ਨੂੰ ਵੀ ਕਿਹਾ ਤਾ ਆਗੂਆਂ ਨੂੰ ਵੀ ਇਹ ਕਿਆ ਕਰ ਰਹੇ ਨੇ?
ਕੋਈ ਨਹੀਂ ਸੁਣਦਾ ਜੀ। ਕਾਪੀ ਮਾ ਕਹ ਰਹੇ ਨਾਮ ਲਿਖਾ ਦਿਓ, ਜਿੱਦਣ ਮਨ ਲਗਾਇਓ ਮੋਰਚਾ ਸਮਾਪਤ ਹੋਵੇਗਾ, ਕਾਪੀ ਜਾਂਦੇ ਵੇ ਸੀ ਘੱਗਰ ਮਾਏ ਗੇਰ ਜਾਏਂਗੇ ਮੇਰੇ ਖਿਆਲ ਮਾ। ਕਿਸੇ ਦਾ ਬਾਅਦ ਮਾ ਕਿਸੇ ਨੂੰ ਨਹੀਂ ਪੁੱਛਣਾ ਹੈਗਾ ਕਿਸੇ ਨੇ। ਬੁਰਾ ਹਾਲ ਹੈ ਜੀ ਬਹੁਤ।
ਅੱਛਾ, ਤੁਹਾਨੂੰ ਬਾਕੀ ਤੁਹਾਨੂੰ ਕਿਸ ਤਰ੍ਹਾਂ ਲਗਾ ਰਿਹਾ ਜਿਹੜਾ ਆਪਣੇ ਭਾਸ਼ਣ ਵੀ ਚੱਲ ਰਹੇ ਹੈ, ਕਾਰਵਾਈ ਚੱਲ ਰਹੀ ਹੈ?
ਮਨੂੰ तो लगा बस भाषण जोगे ही रह जाएंगे नहीं जी। हाँ, ਇਸ ਤੋਂ ਇਲਾਵਾ ਕੁਝ ਨਹੀਂ ਹੁੰਦਾ। ਰੋਜ਼ ਕਰ ਦੇਂਗੇ ਮੀਟਿੰਗ ਹੋ ਰਹੀ, ਮੀਟਿੰਗ ਹੋ ਰਹੀ ਹੈ। ਸਰਕਾਰ ਵੀ ਤੇਜ਼ ਹੈ, ਇਹਨਾਂ ਗੱਲ ਮੀਟਿੰਗ ਕਰੀ ਜਾ ਹੈ, ਉਹਨਾਂ ਨੂੰ ਪਤਾ ਮੀਟਿੰਗ ਕੇ ਵਿੱਚ ਟਾਈਮ ਖਰਾਬ ਕਰੇਂਗੇ, ਹੌਲੀ ਹੌਲੀ ਇਕੱਠ ਘਟਣਾ ਸ਼ੁਰੂ ਹੋ ਜਾਏਗਾ। ਪਰ ਬਹੁਤ ਜ਼ਿਆਦਾ ਘੱਟ ਹੋ ਗਿਆ ਜੀ, ਬਹੁਤ ਜ਼ਿਆਦਾ ਘੱਟ।
ਅੱਜ ਮੇਰਾ ਖਿਆਲ ਇਕੱਠ ਕੱਲ੍ਹ ਤੇ ਬਹੁਤ ਘੱਟ ਹੈ।
ਇਕੱਠ ਕਾ ਇਸ ਤਰ੍ਹਾਂ ਕੇ ਮੰਨ ਲਓ ਐਗਜ਼ਾਮਪਲ ਲੈ ਕੇ ਕੱਲ 5 ਲੱਖ ਬੰਦਾ ਦਾ, ਅੱਜ ਲੱਖ ਰਹਿ ਗਿਆ, ਹੌਲੀ ਹੌਲੀ ਉਹ ਵੀ ਘਟ ਜੇ ਜਾਏਗਾ। ਮਾਰੇ ਆਗੂ ਕੁਝ ਕਰ ਹੀ ਨਹੀਂ ਰਹੇ ਹੈਗੇ।
ਅੱਛਾ, ਇੱਕ ਹੋਰ ਵੀ ਹੈ, ਕੱਲ ਤਾਂ ਉਹ ਬਾਤ ਦੱਸ ਰਿਹਾ ਤਾ ਵੀ ਉਹ ਜਿਹੜੇ ਮੂਹਰੇ ਗਏ ਤੇ ਉਹਨਾਂ ਨੂੰ ਸਟੇਜ ਪਰ ਤੇ ਕਹਿ ਰਹੇ ਤੇ ਵੀ ਨਹੀਂ ਤਾਂ ਉਹ ਹੈ।
ਜੀ ਹਾਂ, ਉਹਨਾਂ ਨੂੰ ਹਰਾਮ ਕੇ ਬੀਜ ਕਹਿ ਰਹੇ ਤੇ ਦੱਸੋ, ਦੋ ਬਾਪਾਂ ਕੇ ਹੈ।
ਜਿਹੜੇ ਮੂਹਰੇ ਗਏ ਸਟੇਜ।
क्या करेंगे ਮੂਹਰੇ ਜਾਕੇ, हमारे ਆਗੂ गलत बोल रहे हैं ਜਿਹੜੇ। हम तो चलो ठीक है, जान भी दे देंगे ਮਾੜਾ ਮੋਟਾ, पर गैल तो चलो, कुछ करते ही नहीं हैंगे, कोई सपोर्ट ही नहीं दे रहे हैंगे। फिर कल बंदा भी क्या करेगा, ना कुछ दे रहे हथियार। उधर ते पूरी फैसिलिटी मिल रही है सर, हरियाणे कनी ते पूरी, वो गोले गेर रहे हैं, सारे कुछ कर रहे, पर हमारे बंदे कोई बस मीटिंग चल रही, मीटिंग चल रही, ਇੱਕੋ ਬਾਤ ਕੇ।
ਥਮੇ ਤਾਂ ਮੇਰੇ ਖਿਆਲ ਸਾਰੇ ਸ਼ੰਭੂ ਗਏ ਨਹੀਂ?
ਹਾਂ, ਸਾਰੇ ਸ਼ੰਭੂ।
ਥਮੇ ਤਾਂ ਸ਼ੁਰੂ ਉਦਣ ਕੇ ਆਏ ਵੇ।
ਅਸੀਂ ਤਾਂ 10 ਤਰੀਕ ਦੇ ਫਿਰ ਰਹੇ ਹਾਂ ਉਰੇ।
ਰੋਡ ਬੰਦ
ਅਸੀਂ 10 ਤਰੀਕ ਦੇ ਰੋਜ਼ ਆ ਰਹੇ ਆ, ਘੰਟਾ 2 ਘੰਟਾ ਲਾ ਕੇ ਜਾਂਦੇ ਆ, ਬਾਕੀ 13 ਤਰੀਕ ਦੇ ਇੱਥੇ ਹੀ ਆ।
ਸਵੇਰੇ 7 ਵਜੇ ਆ ਜਾ, ਹਮ ਸ਼ਾਮ ਨੂੰ 7-8 ਵਜੇ ਜਾ ਰਹੇ ਹਾਂ ਡੇਲੀ।
ਨਾਈਟ ਡਿਊਟੀ ਲਾ ਕੇ ਫੇਰ।
ਜਦ ਇਸਕਾ ਗੋਲੀ ਲੱਗੀ ਨਾ ਇਸਕੇ, ਮੈਂ ਉੱਥੇ ਦਾ ਮੌਕੇ, ਮਤਲਬ ਇਨਤੇ ਪਹਿਲਾਂ ਹੀ ਤਾਂ ਮੈਂ ਉੱਥੇ ਸੀ, ਉੱਥੇ ਹੀ ਖੜਾ ਥਾ।
ਜਿਹੜਾ
ਕੋਈ ਰੋੜਾ ਨਹੀਂ ਮਾਰਿਆ ਕਿਸੇ ਨੇ, ਕੋਈ ਕੁਛ ਨਹੀਂ ਕਰਿਆ। ਉੱਥੇ ADGP ਆਇਆ, ਸਵਰਨ ਸਿੰਘ ਪੰਧੇਰ ਆਇਆ, ਗੋਲੀ ਵੱਜ ਗਈ, ਮੈਂ ਗੈਲ ਲੱਗਦੀ ਭੱਜ ਗਏ ਪਿੱਛੇ ਪਿੱਛੇ। ਮੈਂ ਉਹਨਾਂ ਨੂੰ ਵੀਡੀਓ ਦਿਖਾਈ ਬਕਾਇਦਾ, ਮੇਰੇ ਪਾਸ ਵੀਡੀਓ ਪਿੱਤਲ ਵਾਲੇ ਰੌਂਦ ਦੀ, ਉਹਕੇ ਉੱਪਰ ਨੰਬਰ ਵੀ ਹੈਗਾ ਬਕਾਇਦਾ। 20-30 ਰੌਂਦ ਕੱਲ ਉਹਨਾਂ ਨੇ ਚਲਾਏ ਹੈ। ਇਸਕੇ ਚੱਲ ਛੂ ਕੇ ਲੰਘੀ, ਮੁੰਡਾ ਬਚ ਗਿਆ। ਹਰ ਗੋਲੀ ਲੱਗੀ ਵੀ ਮੈਂ ਉਸ ਨੂੰ ਕਿਹਾ ਸਵਰਨ ਸਿੰਘ ਪੰਧੇਰ ਨੂੰ ਵੀ ਤੂੰ ਇੱਕ ਵਾਰ ਐਲਾਨ ਕਰ ਵੀ ਤੇਰੀ ਗੈਲ ਮੂਹਰੇ ਹੋ ਗਿਆ, ਗੋਲੀ ਖਾਵਾਂਗੇ, ਚੱਲ ਮਾਰੀ ਗੈਲ ਵੀ।
ਨਹੀਂ ਜੀ, ਦੇਖੋ ਪਤਾ ਕਿਆ, ਜੇ ਇਹਨਾਂ ਨੇ ਮੀਟਿੰਗਾਂ ਹੀ ਕਰਨੀਆਂ ਤੀਆਂ ਨਾ, ਉਰੇ ਹਜ਼ਾਰਾਂ ਲੋਕਾਂ ਨੂੰ ਸੜਕਾਂ 'ਤੇ ਤੰਗ ਨਹੀਂ ਕਰਨਾ ਥਾ। ਪਹਿਲਾਂ ਆਪਣੀ ਸਾਰੀ ਮੀਟਿੰਗ ਵਾਲਾ ਜ਼ੋਰ ਲਾਂਦੇ, ਠੀਕ ਹੈ ਨਾ? ਜੇ ਛੱਤ ਕੇ ਨੀਚੇ ਬੈਠ ਕੇ ਮੀਟਿੰਗ ਕਰਨੀ ਥੀ ਤਾਂ ਪਹਿਲਾਂ ਮੀਟਿੰਗ ਵਾਲਾ ਜ਼ੋਰ ਲਾਂਦੇ, ਉੱਤੇ ਬਾਅਦ ਇਤਨਾ ਹਜੂਮ ਜਿਹੜਾ ਬੁਲਾਇਆ ਆਇਓ, ਉਸ ਤੇ ਬਾਅਦ ਉਹਨਾਂ ਨੂੰ ਕਹਿੰਦੇ ਵੀ ਹਾਂ ਆਓ ਵੀ ਇਬ ਤੋਂ ਜਾਣਾ ਹੈ ਤਾਂ ਜਾਣਾ ਹੈ। ਬਾਕੀ ਦੂਸਰੀ ਬਾਤ ਇਹ ਹੈ, ਜਾਣਾ तो इन्होंने दिल्ली है, तो हरियाणा का क्यों भाई इनके गवर्नमेंट के ਮਿਰਚਾਂ ਲੜ ਰਹੀਆਂ ਹੈ? उनका रोकने का तो मतलब ही नहीं बनता। यो तो मैं ਸੁਣਿਆ ਵੀ ਹਾਈ ਕੋਰਟ ਨੇ ਵੀ ਆਰਡਰ ਦਿਆ ਇਹਨਾਂ ਨੂੰ, ਕਿਹਾ ਹੈ, ਡਾਂਟ ਪਾਈ ਹੈ ਇਹਨਾਂ ਨੂੰ ਬਹੁਤ ਵੀ ਜਾਣਾ ਤਾਂ ਉਹਨਾਂ ਨੇ ਦਿੱਲੀ ਹੈ, ਵੀ ਥਮੇ ਕਿਉਂ ਰੋਕ ਰਹੇ ਹੈ? ਨਾਲੇ ਦੂਸਰੀ ਬਾਤ ਨੇ ਜੇ ਦੇਖਿਆ ਵੀ ਜਾਏ ਆਪਣੇ ਪੰਜਾਬ ਮਾ ਹੀ ਬੈਠੇ, ਘੱਗਰ ਪੂਰਾ ਪੰਜਾਬ ਮਾ ਪਵਾ ਹੈ, तो हमारे ही ਪੰਜਾਬ ਮਾ ਬੈਠ ਕੇ ਪੰਜਾਬ ਵਾਲਿਆਂ ਪਾ ਹੀ ਅਤਿਆਚਾਰ ਕਰ ਰਹੇ ਹੈ। तो यो तो ਸ਼ਰੇਆਮ ਮਤਲਬ ਦੇਖਿਆ ਜਾਏ ਪੰਜਾਬ ਕੀ ਸਰਕਾਰ ਮਤਲਬ ਅੰਧੀ ਹੋਈ ਪਈ ਹੈ ਇੱਕ ਕਿਸਮ ਦਾ, ਜਿਹੜਾ ਉਹਨੂੰ ਦਿਖ ਰਿਹਾ ਸਭ ਕੁਝ ਹੈ, ਪਰ ਮਤਲਬ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ ਉਹਨਾਂ ਕਣੀ ਤੇ।
ਇਗਨੋਰ ਕਰ ਰਹੀ ਹੈ।
ਇਗਨੋਰ ਕਰ ਰਹੇ ਹੈ।
ਪੰਜਾਬ ਪਰ ਕਬਜ਼ਾ ਕਰਾ ਰਹੇ ਉਹ ਕੰਮ ਹੋ ਗਿਆ।
ਕਬਜ਼ਾ ਹੈ ਹੀ ਹੈ ਜੀ, ਹੋ
ਬਾਕੀ ਇਹ ਹੈ ਵੀ ਜੇ ਬੈਰੀਕੇਡ ਅੱਗੇ ਨਾ ਤੋੜ ਸਕੇ, ਬੜੇ ਉੱਚੇ ਪੱਧਰ ਕੀ ਬੇਇੱਜ਼ਤੀ ਆ ਉਹ।
ਯੋ ਫਿਰ
ਕੱਲੀ ਜਥੇਬੰਦੀਆਂ ਕੀ ਨਹੀਂ ਹੈਗੀ, ਇਹ ਪੂਰੇ ਪੰਜਾਬ ਕੇ ਉੱਪਰ ਗੱਲ ਆ ਗਈ।
ਪੰਜਾਬ ਕੀ ਬੇਇੱਜ਼ਤੀ ਹੋ ਗਈ ਜੀ ਫਿਰ।
3 ਦਿਨ ਹੋ ਗਏ ਪੂਰੇ ਲਗਾਤਾਰ ਗੋਲੇ ਚੱਲ ਰਹੇ ਆ, ਪੂਰੇ ਪੰਜਾਬ ਪਰ ਇਹ ਗੱਲ ਆ ਗਈ ਆ। ਜਿਹੜੇ ਕਿਉਂਕਿ ਮੋਦੀ ਭਗਤ ਆ ਨਾ, ਉਹਨਾਂ ਤੇ ਇਹੀ ਕਹਿਣਾ ਵੀ ਸਰਦਾਰ ਅੱਤਵਾਦੀ ਦੇਖ ਮੋਦੀ ਨੇ ਰੋਕ ਲਈ ਹੈ। ਉਹਨਾਂ ਨੇ ਤਾਂ ਅੱਤਵਾਦੀ ਦਾ ਉਹ ਦੇਣਾ ਹੀ ਦੇਣਾ।
ਹਰਿਆਣੇ ਕੇ ਲੋਕਾਂ ਦਾ ਕੋਈ ਕਸੂਰ ਨਹੀਂ ਹੈ, ਉਹਨਾਂ ਵਿਚਾਰਿਆਂ ਨੂੰ ਡਰਾਇਆ ਗਿਆ ਹੈ, ਉਹਨਾਂ ਨੂੰ ਘਰਾਂ ਤੇ ਨਿਕਲਣੇ ਨਹੀਂ ਦੇ ਰਹੇ। ਪੁਲਿਸ ਖੜੀ ਹਰੇਕ ਪਿੰਡ ਮਾ, ਲੋਕ ਬਾਈ ਭੋਲੇ ਲੋਕ ਹੈ, ਉਹ ਵੀ ਹਰਿਆਣਾ ਵੀ ਆਪਣਾ ਭਾਈ ਹੈ, ਉਹਨਾਂ ਕੋਈ ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਪਰ ਹਰਿਆਣੇ ਕੀ ਸਰਕਾਰ ਜ਼ਰੂਰ ਗਲਤ ਕਰ ਰਹੀ ਹੈ।
ਲੋਕ ਕਿਆ ਕਰੇਂਗੇ? ਜਿੱਥੇ ਸਰਕਾਰ ਆ ਜਾਏ, ਐਡੀ ਐਡੀ ਗੋਲੀਆਂ ਬੰਦੂਕਾਂ ਲੈ ਕੇ, ਉੱਥੇ ਲੋਕਾਂ ਕੀ ਪੇਸ਼ ਤੋਂ ਚੱਲਦੀ ਨਹੀਂ ਹੈ। ਉਰੇ ਕਿਸਾਨ ਨਿਹੱਥੇ ਹੈ, ਉਹਨਾਂ ਪਾ ਬੰਬ, ਅੱਥਰੂ ਗੈਸ ਕੇ ਗੋਲੇ ਹੈ, ਰਬੜ ਵਾਲੀ ਗੋਲੀਆਂ ਚਲਾ ਰਹੇ ਹੈ। ਉਹ ਖੋਖੇ ਹੋਲ ਪਏ ਮਾਨੇ ਦੇਖੇ, ਅੱਗੇ ਅੱਗੇ ਗਏ ਤੇ ਹਮੇਂ 3 ਦਿਨ ਹੋ ਗਏ। तो ਉਰੇ ਕਿਆ ਕਰੇਂਗੇ? ਨਿਹੱਥੇ ਲੋਕ ਹਥਿਆਰਾਂ ਵਾਲੇ ਗੈਲ ਕਦੀ ਨਹੀਂ ਲੜ ਸਕਦੇ ਹੈਗੇ।
ਔਰ ਦੂਸਰੀ ਗੱਲ ਉਹ ਹੈ, ਜਿਹੜੀ ਦੂਸਰੀ ਹੋਰ ਜਗ੍ਹਾ ਧਰਨੇ ਲੱਗੇ ਹੈ ਨਾ, वहाँ के ਆਗੂ ਜਿੱਦਾਂ ਲੱਖਾ ਸਿਧਾਣਾ ਹੋ ਗਿਆ, ਭਾਨਾ ਸਿੱਧੂ ਹੋ ਗਿਆ, वहाँ के ਪਹਿਲਾਂ ਉਹ ਮੂਹਰੇ ਜਾ ਰਹੇ हैं, फिर पीछे यूथ ਨੂੰ ਲੈ ਕੇ ਜਾ ਰਹੇ हैं। या हमारे वाले यहाँ उसमें कुछ भी नहीं है, हमारा खुद यूथ ਅੱਗੇ ਜਾਣੇ ਨੂੰ ਕਹਿ ਰਿਹਾ, ਪਰ ਉਹਨਾਂ ਨੂੰ ਜਾਣ ਨਹੀਂ ਦੇ ਰਹੇ ਹੈਗੇ। ਮਾਨੂੰ ਤਾਂ ਇੱਕ ਵਾਰੀ ਹਾਂ ਕਰ ਦੇ ਕਿ ਅੱਗੇ ਜਾਓ, ਦੇਖੋ ਸਾਰਾ ਮੁੰਡਾ ਕਿਸ ਤਰ੍ਹਾਂ ਅੱਗੇ ਹੋ ਗਿਆ ਜਾਏਗਾ, ਪਰ ਹਾਂ ਨਹੀਂ ਕਰ ਰਹੇ ਹੈਗੇ, ਤਾਂ ਦੂਸਰਾ ਬੰਦਾ ਵੀ ਫਿਰ क्या करेਗਾ? ਕੁਝ ਵੀ ਨਹੀਂ ਕਰ ਸਕਦੇ ਹਾਂ। ਮਾਨੂੰ ਮਜਬੂਰ ਹੈ, ਹੱਥ ਬੰਨੇ
ਹੋਏ ਅੱਗੇ ਜਾਵਾ ਤਾਂ ਉਹਨੂੰ ਏਜੰਸੀਆਂ ਕੇ ਬੰਦੇ ਕਹਦਾ, ਇਹ ਏਜੰਸੀਆਂ ਕੇ ਬੰਦੇ ਆ, ਹੁੱਲੜਬਾਜ਼ੀ ਕਰ ਰਹੇ ਆ,
ਫਿਰ ਉਹਨਾਂ ਨੂੰ ਸ਼ਰਾਰਤੀ ਅਨਸਰ ਬੋਲਦੇ ਆ।
खून ਤਾਂ ਬਾਈ ਸਾਰੇ ਕਾ ਬਾਲੇ ਮਾਰਾ, ठीक है ना? पंजाब के रहने वाले हैं, कोई हम बिहार ते तो आए हुए नहीं है या पਰਾਂ ते आए हुए हैं चाइना के बॉर्डर ते। खून तो हमारा भी पूरा बाला मारा, हमें भी जद मस्से रंगड़ का सिर ਵੱਢਿਆ ਤਾ, ਇਤਨਾ ਤਾਂ ਨਹੀਂ ਵੱਢਿਆ ਗਿਆ ਤਾ। ਮੱਸੇ ਰੰਗੜ ਵਰਗਿਆਂ ਨੂੰ ਵੀ
ਕੱਲੇ ਮਾਰੇ ਗਰੁੱਪ ਮਾ ਤੇ ਨਾ, ਮਤਲਬ ਚਾਰ ਬੰਦੇ ਜ਼ਖਮੀ ਹੋ ਲਈਏ।
ਕੱਲ
ਇੱਕ ਮੇਰੇ ਮਾਮੇ ਦਾ ਮੁੰਡਾ, ਉਸਕੇ ਪੱਟ ਮਾ ਗੋਲੀ ਵੱਜੀ, ਇਸਕੇ ਸਿਰ ਪਾ ਵੱਜੀ, ਇੱਕ ਫਰੈਂਡ ਦਾ ਉਸਕੇ ਲੱਤ ਪਾ ਗੋਲਾ ਵੱਜਿਆ।
बेचारा
ਸ਼ੇਖੂਪੁਰੇ ਦਾ ਮੁੰਡਾ ਉਸਕੀ ਅੱਖ ਕੱਢ ਤੀ।
ਅੱਛਾ, ਇੱਕ ਹੋਰ ਯਾਰ ਦੋਸਤ ਹਮਾਰੀ ਗੈਲੇ ਦਾ, ਉਹ ਪਰਸੋਂ ਉਸਕੇ ਸਿਰ ਮਾ ਗੋਲਾ ਵੱਜਿਆ। ਚਾਰ ਬੰਦੇ ਮਾਰੇ ਜ਼ਖਮੀ ਹੋ ਲਏ ਨੇ, ਕਰੇ ਸ਼ਾਂਤਮਈ, ਸ਼ਾਂਤਮਈ।
ਉਹ ਨਹੀਂ ਹੋਣਾ, ਇਹ ਬੰਬ ਜਿਹੜੇ ਚਲਾ ਰਿਹਾ, ਨਜਾਇਜ਼ ਹੈ। ਠੀਕ ਹੈ, ਇਹ ਸਿਰਫ ਕਿਉਂ ਚਲਾ ਰਿਹਾ ਹੈ? ਕਿਉਂਕਿ ਆਪਣੀ ਜਿਹੜੀ ਪਹਿਚਾਣ ਹੈ ਨਾ ਸਿੱਖ, ਇਹ ਇਸ ਕਰਕੇ ਉਹ ਕਰ ਰਹੇ ਆ। ਜੇ ਆਪਣੀ ਗੱਲ ਅੱਗੇ ਤੇ ਹਰਿਆਣਾ ਰਲ ਗਿਆ, ਇਹਨਾਂ ਨੇ ਕੋਈ ਗੋਲਾ ਨਹੀਂ ਚਲਾਣਾ ਹੈਗਾ, ਕੋਈ ਅੱਥਰੂ ਗੈਸ ਕਾ ਇੰਨਾ ਉਹ ਨਹੀਂ ਕਰਨਾ ਹੈਗਾ। ਇਹ ਦੂਸਰੇ ਗੋਲੇ ਤਾਂ ਚਲਾਣੇ ਨਹੀਂ ਬਲਾਸਟ ਵਾਲੇ ਇਹਨਾਂ ਨੇ।
ਮੇਨ ਬਾਤ ਉਹੀ ਹੈ, ਪੱਗ ਚੁਭ ਰਹੀ ਹੈ ਜੀ।
ਸਿਰਫ ਪੱਗ।
ਪੱਗ ਚੁਭ ਰਹੀ ਹੈ ਮੇਨ ਬਾਤ।
ਹੁਣ ਇਹ ਹੈ ਜੀ, 5-5 ਘੰਟੇ ਮੀਟਿੰਗਾਂ ਕਰ ਰਹੇ, ਉਰੇ ਆ ਕੇ ਕੁਝ ਨਹੀਂ ਦੱਸਦੇ ਵੀ ਮੀਟਿੰਗ ਚੋਂ ਨਿਕਲਿਆ ਕਿਆ ਹੈ। ਉਰੇ ਆ ਕੇ ਰਾਤ ਨੂੰ ਵੀਡੀਓ ਪਾ ਦੇਣਗੇ ਔਰ ਸਟੇਜ ਤੋਂ ਅਨਾਉਂਸ ਕਰ ਦੇਣਗੇ ਵੀ ਸਵੇਰੇ ਫੇਰ ਮੀਟਿੰਗ ਹੈ ਜੀ।
ਹਾਂ, ਅੱਜ ਦੀਪ ਸਿੱਧੂ ਕੀ ਬਰਸੀ ਹੈ, ਦੇਖੋ।
ਬਾਈ, ਨਾਲੇ ਸਰਕਾਰਾਂ ਕਹਾ ਭਗਤ ਸਿੰਘ ਵਾਲੇ ਰਾਹ ਪਾ ਤੁਰੋ, ਜਦ ਅਸੀਂ ਹੁਣ ਭਗਤ ਸਿੰਘ ਵਾਲੇ ਰਾਹ ਪਾ ਤੁਰੇ ਆਂ, इब कह रहा ठंडे चलो, तत्ते ना हो, गांधी बन जाओ। हमें गांधी थोड़ा बनेंगे, हम पंजाब के जम्मे हुए हैं।
ਪਹਿਲਾਂ ਫਤਿਹ ਕਰਿਆ ਤਾ ਜੀ ਦੀਪ ਸਿੱਧੂ ਕਰਕੇ, ਬਾਈ ਕਰਕੇ ਹੀ ਕਰਿਆ ਤਾ, ਠੀਕ ਹੈ, ਹੁਣ ਹੋ ਰਿਹਾ ਨਹੀਂ ਹੈਗਾ, ਬਸ ਬਾਕੀ ਸਾਰੇ ਉਰਾ ਪ੍ਰਧਾਨ ਬਣ ਰਹੇ ਆ, ਕਿਸੇ ਦੀ ਕੋਈ ਸੁਣੀ ਨਹੀਂ ਜਾ ਰਹੀ ਹੈਗੀ।
ਨਾਂ ਲੈਣਾ ਵੀ ਉਰਾ ਪਾਪ ਹੈ ਕਹਿ ਰਿਹਾ, ਹਾਂ। ਨਾਮ ਨਾ ਲੋ ਕਹਿ ਰਿਹਾ ਦੀਪ ਸਿੱਧੂ ਦਾ। ਬਾਈ, ਮਾਰੀ ਕੌਮ ਕਾ ਸ਼ਹੀਦ ਹੈ ਉਹ, ਯੋਧਾ ਥਾ। ਅੱਜ ਨਾ ਉਹਨੂੰ ਲੋਕ ਮਿਸ ਕਰ ਰਹੇ ਆ ਉਰਾ।
ਇੱਕ ਮੇਨ ਗੱਲ ਹੋਰ ਹੈ, ਅੱਜ ਬਾਈ ਕੀ ਬਰਸੀ ਹੈ, ਠੀਕ ਹੈ, यहाँ ਸਵੇਰ ਕੀ ਸਪੀਚ ਹੋਇਆ, ਇੱਕ ਵਾਰੀ ਵੀ ਬਾਈ का नाम नहीं लिया गया है उस चीज के ਉਸਨੂੰ ਸ਼ਰਧਾਂਜਲੀ ਦੇਂਦੀ ਨਹੀਂ, ਸਮਝਿਆ ਨਹੀਂ ਜਾਂਦਾ, ਉਹਨੂੰ ਤਾਂ ਗੱਦਾਰ ਬੋਲ ਰਹੇ ਲੋਕ।
ਪਿਛਲੇ ਵਾਰ ਜਿਹੜਾ
ਹਾਂਜੀ।
ਬਾਈ, ਜਿਹੜਾ ਪਿਛਲੇ ਪਿਛਲੇ ਵਾਰ ਵੀ ਜਿਹੜਾ ਸੰਘਰਸ਼ ਸ਼ੁਰੂ ਕਰਿਆ ਤਾ ਨਾ, ਬਾਈ ਦੀਪ ਸਿੱਧੂ ਨੇ ਹੀ ਕਰਿਆ ਤਾ।
ਸਾਨੂੰ ਤਾਂ ਨੇੜੇ ਨਹੀਂ ਲੱਗਣ ਦੇ ਰਹੇ ਜੀ।
ਆਪਾਂ ਘੇਰ ਰਹੇ ਜੀ, ਢਾਲ ਬਣਾ ਲਓ ਅੱਗੇ, ਢਾਲ।
ਉਹਨੂੰ ਤਾਂ ਅੱਜ ਵੀ ਵਿਚਾਰੇ ਨੂੰ ਸ਼ਰਧਾਂਜਲੀ ਕਾ ਤਾਂ ਨਾਮ ਹੀ ਨਹੀਂ ਦੇ ਰਹੇ, ਉਹਨੂੰ ਤਾਂ ਅੱਜ ਵੀ ਗੱਦਾਰ ਕਰਨ ਠੱਪਾ ਹੀ ਲਾ ਰਹੇ ਆ ਯਹਾਂ।
ਪਰ ਬਾਈ, ਲੋਕਾਂ ਕੇ ਦਿਲਾਂ ਮਾ ਰਾਜ ਕਰ ਰਿਹਾ ਉਹ ਬੰਦਾ।
ਉਹ ਸਾਹਿਬ ਮਾਰੇ ਦਿਲਾਂ ਮਾ ਤਾਂ ਮਰਦੇ ਦਮ ਤੱਕ ਹੀ ਰਾਮ ਕਰੇਗਾ।
ਮਾਨੂੰ ਪਤਾ ਮਾਰੇ ਵਾਸਤੇ ਉਹ ਕਿਆ ਥਾ, ਠੀਕ ਹੈ, ਮਾਰੀ ਕੌਮ ਵਾਸਤੇ ਕਿਆ ਆਇਆ, ਮਾਰੀ ਕੌਮ ਕਾ ਹੀਰਾ ਥਾ ਉਹ, ਜਰਨੈਲ ਥਾ। ਐਸੇ ਜਰਨੈਲਾਂ ਕੀ ਲੋੜ ਹੈ। ਇੱਕ ਮਾਰਾ ਜਰਨੈਲ ਡਿਬਰੂਗੜ੍ਹ ਮਾ ਗੇਰ ਦਿਆ। क्यों भाई, उसका दोष क्या था? मैं ना सच्ची बात बता रहा, मेरा यार है, मैं नाम भी ले रहा उसका, शमशेर नाम है। ਮੁੰਡੇ ਨੇ ਸਾਰਾ ਕੁਝ ਕਰਿਆ, ਨਸ਼ਾ ਜਿਹੜਾ ਵੀ ਹੋਵਾ, ਪਰ ਬਾਈ ਉਹਨੇ ਨਾ ਬਾਈ ਅੰਮ੍ਰਿਤਪਾਲ ਦੀ ਸਪੀਚਾਂ ਸੁਣਨੀਆਂ ਸ਼ੁਰੂ ਕਰੀਆਂ। ਅੱਜ ਬਾਈ ਉਸ ਬੰਦੇ ਦੇ ਐਡਾ ਐਡਾ ਦਾੜ੍ਹਾ, ਅੰਮ੍ਰਿਤ ਛਕਿਆ ਹੋਇਆ ਉਸ ਬੰਦੇ ਨੇ। ਉਹ ਉਸ ਨੂੰ ਜ਼ੀਰਕਪੁਰ ਮਾ ਕਿਸੇ ਨੂੰ ਵੀ ਪੁੱਛ ਲਿਓ, ਉਹ ਬੰਦੇ ਦੀ ਲਾਈਫ ਚੇਂਜ ਕਰਤੀ ਉਸ ਬੰਦੇ ਨੇ। ਬਾਈ ਅੰਮ੍ਰਿਤਪਾਲ ਨੇ ਐਸੇ ਐਸੇ ਮੁੰਡੇ ਸੁਧਾਰ ਦਿਏ ਨਾ।
ਬਿਲਕੁਲ ਜੀ, ਬਿਲਕੁਲ।
ਇੱਕ ਸਪੀਚ ਗੈਲ ਉਸਨੇ ਕਿਆ ਮਾੜਾ ਕਰਿਆ? ਯੋ ਸਰਕਾਰਾਂ ਜਿਹੜਾ ਚੰਗਾ ਬੋਲਾ ਉਹਨੂੰ ਚੱਕ ਅੰਦਰ ਡੱਕਦਾ, ਜਿਹੜਾ ਮਾੜਾ ਬੋਲਾ ਉਹਨੂੰ ਹੱਲਾਸ਼ੇਰੀ ਦੇ ਕੇ ਰੱਖਾਂ ਵੀ ਚੱਲ ਖਿੱਚ ਕੇ ਰੱਖ ਕੰਮ, ਖਿੱਚ ਕੇ ਰੱਖ, ਗਨਮੈਨ ਦਾ ਮੈਂ ਉਲਟਾ ਖਿੱਚ ਕੇ ਰੱਖ ਕੰਮ। ਸਿੱਧੂ ਮੂਸੇਵਾਲਾ ਮਾਰ ਦਿਆ, ਕਿਆ ਬਣਿਆ? ਬਣਿਆ ਕੁਛ?
कहाँ ले गया वो अपना नाम पग का?
ਮਾਂ ਬਾਪ बेचारे फिर रहे उरा कोर्ट कचहरियां में धक्के खांदे। कोई जावा इसके सहारे लेना?
मरया ना, ऐसे ऐसे देशां में उसकी खबर चली जिन्हां नूं इंडिया का नाम भी नहीं पता था।
सारे लीडरां ने
ऐसे ऐसे देशां में कहाँ ले गया वो बंदा पग, वो भी मारा गया। ਜਿਹੜਾ ਪੱਗ ਉੱਪਰ ਲੈ ਗਿਆ ਸ਼ੁਭ ਹੈ ਹੁਣ, उसका भी देखो अंत यही होगा। ਜਿਹੜਾ ਉਹਨੂੰ ਖਾਲਿਸਤਾਨੀ ਦਾ ਨਾਮ
ਖਾਲਿਸਤਾਨੀਆਂ ਦਾ ਨਾਮ ਲੈ ਲੇਗਾ, ਉਹ ਖਾਲਿਸਤਾਨੀ ਹੈ। ਯੋ ਪੱਗ ਰੜਕਾ ਬਈ, ਅਸਲ ਮਾ ਪੰਜਾਬ ਰੜਕਾ, ਇਹਨਾਂ ਨੂੰ ਪੱਗ ਰੜਕਾ।
ਧੱਕਾ ਹੋ ਰਿਹਾ ਜੀ ਪੰਜਾਬੀਆਂ ਗੈਲ ਤੋਂ। ਬਸ।
ਯੋ ਬਾਰਡਰ ਤਾਂ ਲਾ ਹੀ ਦਿਆ, ਕਹਿ ਦੇਣ ਵੀ ਤੁਮ ਹਮਾਰੇ ਦੇਸ਼ ਦਾ ਹਿੱਸਾ ਹੀ ਨਹੀਂ ਹੈ।
ਪਾਕਿਸਤਾਨ का बॉर्डर ही बना दिया, ਦੱਸੋ।
शुभ ने ना एक फोटो पाई थी, उसमें पंजाब तो काला अलग दे करके दिखाया था। यो इब देख लो, इब तो शरेआम ही अलग कर दिया पंजाब, इंडिया का रास्ता ही काट दिया उन्होंने, कहा ना हम आन देंगे ना जान देंगे। वो फोटो सच है।
बिल्कुल।
दिल्ली हमारे देश की राजधानी है, हमें नहीं जा सकते दिल्ली में।
ਪੂਰੇ ਮਤੇ ਪੰਜਾਬ ਮਤੇ, ਠੀਕ ਹੈ ਨਾ, ਸਿਰਫ ਅੰਮ੍ਰਿਤਪਾਲ ਨੂੰ ਚੱਕਣਾ ਤਾਂ ਡਰ ਕਾ ਮਾਹੌਲ ਬਣਾਈ ਗਿਆ ਥਾ।
ਬਸ, ਬਸ।
ਕਿਆ ਚੱਕਰ, ਕਿਹੜੇ ਉਹਨੇ ਕਿਹੜੇ ਗੁਨਾਹ ਕਰ ਦਿਏ, ਕਿਹੜੀ ਡਕੈਤੀਆਂ ਮਾਰੀ ਆ ਉਸ ਬੰਦੇ ਨੇ?
ਉਹਨਾਂ ਦਾ ਯੂਥ ਨੂੰ ਚੰਗੇ ਰਾਹ ਹੀ ਪਾਇਆ।
ਸਿੱਖੀ ਦਾ ਪ੍ਰਚਾਰ
ਚੰਗੇ ਰਾਹ ਹੀ ਪਾਇਆ।
ਨਾਲੇ ਯਾਰ ਆਪਾਂ ਦਿੱਲੀ ਜਾ ਰਹੇ ਆਂ, ਆਪਾਂ ਦਿੱਲੀ ਜਾ ਕੇ ਕੋਈ ਦੰਗੇ, ਕੋਈ ਉਹ ਥੋੜ੍ਹੀ ਕਰਨੇ ਆ, ਤੋੜਾ ਭੰਨਾ। ਆਪਾਂ ਸ਼ਾਂਤਮਈ ਜਾ ਕੇ ਬੈਠਣਾ ਹੀ ਹੈ। ਸਗੋਂ ਉੱਥੇ ਭੁੱਖੀ ਮਰਦੀ ਦਿੱਲੀ ਨੂੰ ਲੋਕ ਰੋਟੀਆਂ ਖਿਲਾਵੇਂਗੇ ਸਾਡੇ ਸਰਦਾਰ। ਬਹੁਤ ਦੁਨੀਆ ਉੱਥੇ ਭੁੱਖੀ ਮਰ ਰਹੀ ਹੈ। ਪਿਛਲੇ ਸਾਲ ਵੀ ਰੱਜ ਰੱਜ ਕੇ ਰੋਟੀਆਂ ਖਿਲਾਈਆਂ ਲੋਕਾਂ ਨੂੰ ਉੱਥੇ। ਇਹ ਤਾਂ ਹੈ ਨਹੀਂ ਜਿਹੜੇ ਪਿਛਲੇ ਸਾਲ ਅਸੀਂ ਦੰਗੇ ਕਰੇ ਆ, ਤੋੜਾ ਭੰਨਾ ਕਰੀਆਂ। ਸ਼ਾਂਤਮਈ ਬੈਠਦੇ ਹੀ ਆ ਜਾ ਕੇ, ਸ਼ਾਂਤਮਈ ਬੈਠਣ ਵਾਲਿਆਂ ਤੇ ਗੋਲੇ ਚਲਾ ਰਹੇ ਯਾਰ ਇਹ।
ਕੋਈ ਵੀ ਸਟੇਟ ਧਰਨਾ ਲਾਵੇਗੀ ਨਾ, ਪਹਿਲਾਂ ਉਹਨਾਂ ਨੇ ਕੀ ਕਰਨਾ, ਆਪਣਾ ਜਿਹੜੇ ਦੁਕਾਨਾਂ ਹੋ ਗਈਆਂ ਨਾ ਆਮ ਲੋਕਾਂ ਦੀ, ਉਹ ਜਲਾਉਂਦੇ ਨੇ। ਪਰ ਕਦੇ ਪੰਜਾਬ ਦੇ ਲੋਕਾਂ ਨੇ ਇਹ ਕੰਮ ਕਦੇ ਨਹੀਂ ਕੀਤਾ। ਹਾਂ, ਸਰਕਾਰ ਜੇ ਭਿੜੇਗੀ, ਸਰਕਾਰ ਦਾ ਨੁਕਸਾਨ ਚਲੋ ਮੰਨਿਆ ਕਰ ਸਕਦੇ ਨੇ, ਪਰ ਉਹ ਨਹੀਂ, ਮਤਲਬ ਉਹ ਨਹੀਂ ਕਰਦੇ ਹੈਗੇ ਕਿਸੇ ਆਮ ਬੰਦੇ ਦਾ ਕੋਈ ਉਹ ਨਹੀਂ ਕਰ ਰਿਹਾ।
ਇੱਕ ਸਾਲ ਪਹਿਲਾਂ ਧਰਨਾ ਰਹਿ ਕੇ ਆਇਆ ਦਿੱਲੀ, ਉੱਥੇ ਨੂੰ ਬਈ ਡਿਊਟੀ ਕਰਨੇ ਵਾਲੀ ਕੁੜੀਆਂ ਵੀ ਲੰਘੇ ਦੀਆਂ ਰਾਤ ਨੂੰ 8-8, 9-9 ਵਜੇ। ਅੱਜ ਤੱਕ ਕਦੀ ਸੁਣਨੇ ਮਾ ਨਹੀਂ ਆਇਆ ਹੈਗਾ ਵੀ ਕਿਸੇ ਕੀ, ਹਾਂ, ਕੱਪੜੇ ਲੀੜੇ ਨੂੰ ਹੱਥ ਪਾਇਆ, ਕੋਈ ਕੁੜੀ ਛੇੜ ਦੀ ਆ ਜਾਂ ਕਿਸੇ ਨੂੰ ਕੋਈ ਕਮੈਂਟਬਾਜ਼ੀ ਵੀ ਕਰੀ ਹੈ। तो फिर ने लोग कितने लोग क्या नुकसान कर देंगे? ਇੱਕ ਸਾਲ ਪੂਰੇ ਬੈਠ ਕੇ ਆਏ हैं ਬਈ, ਯਹਾਂ ਤੇ ਤਾਂ ਯੋ ਪਤਾ ਲੱਗ ਰਿਹਾ ਹੈ ਵੀ ਪੰਜਾਬ ਤੋਂ ਅੱਜ ਤੱਕ ਕਦੀ ਦਬਿਆ ਨਹੀਂ ਥਾ, ਪੂਰੇ ਲੋਕਾਂ ਨੂੰ ਪਤਾ ਥਾ, ਪਰ ਵੀ ਸੈਂਟਰ ਇੰਨਾ ਡਰੇਗੀ ਪੰਜਾਬ ਤੇ, ਯੋ ਇਨਕਾ ਇੰਤਜ਼ਾਮ ਦੇਖ ਕੇ ਪਤਾ ਲੱਗ ਰਿਹਾ ਹੈ।
ਪੰਜਾਬ ਤਾਂ ਹੁਣ ਵੀ ਨਹੀਂ ਡਰਦਾ ਹੈਗਾ, ਪੰਜਾਬ ਤਾਂ ਹੁਣ ਵੀ ਨਹੀਂ ਡਰਦਾ ਹੈਗਾ।
ਜ਼ਿਆਦਾ ਨਹੀਂ, ਭਗਵੰਤ ਮਾਨ ਨੂੰ ਖੱਟੜ ਗੈਲ ਗੱਲ ਤਾਂ ਕਰਨੀ ਚਾਹੀਦੀ ਆ ਵੀ ਯਾਰ ਤੂੰ ਇਹ ਗੋਲਾਬਾਰੀ ਤਾਂ ਨਾ ਕਰ।
ਭਗਵੰਤ ਮਾਨ ਤਾਂ ਦਾਅਵੇ ਕਰ ਰਿਹਾ ਮੈਂ ਫਲਾਣਾ ਢਿਮਕਾਣਾ।
ਬਸ ਫਿਰ ਉਹੀ ਗੱਲ ਆ ਗਈ, ਦੱਲਾ ਹੈ ਫਿਰ ਦਿੱਲੀ ਦਾ। ਦੀਪ ਸਿੱਧੂ ਕੀ ਬਾਤ ਸੱਚ ਹੈ, ਕੰਮ ਦਿੱਲੀ ਕਰਾਵੇਗੀ, ਕਰਾਵੇਗੀ ਇਸ ਪਾਤੇ ਉਹੀ ਕੰਮ ਹੋ ਰਿਹਾ।
ਆਪਣੀ ਸੇਫਟੀ ਹੱਤੇ ਨਾ ਤੇ ਕਰੇ ਨਾ, ਫਿਰ ਆਣ ਕੇ ਉਹ ਦੇਖੋ ਆਪਣਾ ਗੋਲੇ ਸੁੱਟ ਰਹੇ ਨੇ।
ਆ ਜਾਣਾ ਫਿਰ ਪੰਜਾਬ ਪੁਲਿਸ ਆਵੇ ਨਾ ਅੱਗੇ, ਆਪਣੇ ਸੈਲਰੀ ਲੈ ਰਹੇ ਆ, ਟੈਕਸ ਕਟਾ ਰਹੇ, ਸਾਰਾ ਕੁਝ, ਸੈਲਰੀ ਆਪਣੇ ਪੱਲੇ ਜਾ ਰਹੀ ਹੈ।
ਉਹਨਾਂ ਦਾ ਅੱਗੇ ਕਹਿਣਾ, ਮੈਂ ਵੀ ਇਸਕੀ ਗੈਲ ਤਾ ਜਦ ਕੱਲ ਗੋਲੀ ਚਲੀ।
ਤੁਹਾਡੇ ਤਾਂ ਸਾਹਮਣੇ ਹੀ ਤੇ ਆਪਾਂ ਇਕੱਠੇ ਹੀ ਤੇ ਤਿੰਨੇ ਚਾਰੇ ਜਣੇ ਨਾਲ
ਗੋਲੀ ਲੱਗਣੇ ਤੇ ਪੰਧੇਰ ਸਾਹਿਬ ਨੂੰ ਰੋਕਿਆ ਗਿਆ ਵੀ ਹਾਂ ਚਲੋ ਆਪਾਂ ਪੱਟੀ ਵੀ ਨਹੀਂ ਕਰਾਂਦੇ, ਮੁੰਡੇ ਨੇ ਸਾਡੇ ਨੇ ਬੋਲਿਆ ਕਿ ਪੱਟੀ ਵੀ ਨਹੀਂ ਕਰਾਂਦੇ, ਸਾਡੇ ਨਾਲ ਚਲੋ, ਅਸੀਂ ਅੱਗੇ ਜਾ ਕੇ ਗੋਲੀ ਖਿਲਾਵਾਂਗੇ। ਹਾਂ ਹਾਂ ਦੇਵਾਂਗੇ, ਮੌਕਾ ਦੇਵਾਂਗੇ, ਐਦਾਂ ਕਹਿ ਕੇ ਨਿਕਲ ਗਏ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ।
ਇੱਕ ਨਾ ਛੋਟੀ ਜਿਹੀ ਗੱਲ ਹੈ, ਜਿਹੜੀ ਹਕੀਕਤ ਹੈ ਨਾ ਉਹ ਸੜਕਾਂ ਤੇ ਹੈ, ਠੀਕ ਹੈ? ਜਿਹੜੀ ਸਲਾਹਾਂ ਉਹ ਬੰਗਲਿਆਂ 'ਚ ਹੈ, ਠੀਕ ਹੈ?
ਉਹ ਬੰਗਲੇ 'ਚ,
ਝੂਠ ਟੀਵੀਆਂ ਤੇ ਹੈ, ਯੋਹੀ ਦਿਖਾਇਆ ਜਾ ਰਿਹਾ, ਹੋਰ ਕੁਝ ਨਹੀਂ ਹੈਗਾ। ਹਕੀਕਤ ਸੜਕਾਂ ਤੇ ਬੈਠੀ ਆ ਦੇਖ, ਸਲਾਹਾਂ ਸੈਂਟਰ ਦੀਆਂ ਮੋਦੀ ਵਰਗੇ ਬੰਗਲੇ ਮੈਂ ਬੈਠ ਕੇ ਕਰਕੇ, ਝੂਠ ਜਿਹੜੇ ਆਜ ਤੱਕ ਚੈਨਲ ਵਰਗੇ ਆ ਉਹ ਟੀਵੀਆਂ ਤੇ ਦਿਖਾ ਰਹੇ ਆ ਦੇਸ਼ ਦਾ ਭੋਲੀ ਭਾਲੀ ਜਨਤਾ ਨੂੰ। ਉਹ ਕਹਿ ਰਹੇ ਆ ਕਿਸਾਨ ਨਹੀਂ ਬੈਠੇ, ਉਹ ਖਾਲਿਸਤਾਨੀ ਬੈਠੇ ਆ, ਆਤੰਕਵਾਦੀ ਬੈਠੇ ਆ। ਕਿਹੜੇ ਮਾਰੇ ਹੱਥਾਂ ਮੈਂ AK-47 ਬਾਈ ਹੈ ਬਾਈ ਕਿਸੇ ਪਥਾਰੇ ਪਾ?
ਕੁਛ ਵੀ ਨਹੀਂ,
ਖਾਲੀ ਬੈਠੇ ਯਾਰ।
ਰੋਟੀ ਨੂੰ ਤਾਂ ਹਮੇ ਮਥਾਜ ਹੋ ਰਹੇ ਉਰਾ।
ਪਹਿਲੇ ਦਿਨ
ਮਾਰੇ ਉਰਾ ਹੈ ਕਿਆ ਹੈ ਪੰਜਾਬ ਮਾ? ਇੱਕ ਖੇਤੀਬਾੜੀ ਹੈ, ਹੋਰ ਇਸ ਤੇ ਸਿਵਾ ਹੈ ਕਿਆ ਹੈ? ਮਾਨੂੰ ਦਿਆ ਕਿਆ ਪੰਜਾਬ ਨੂੰ? ਸ਼ੁਰੂ ਤੋਂ ਲੈ ਕੇ ਇਬ ਤੱਕ ਹੈ ਕਿਆ ਪੰਜਾਬ ਪਾ? ਕੁਝ ਮਿਲਿਆ ਪੰਜਾਬ ਨੂੰ?
ਉਲਟਾ ਖਾਇਆ ਹੀ ਹੈ ਲੁੱਟ ਲੁੱਟ ਕੇ ਜੀ।
ਜਿਹੜਾ
ਸੋਨੇ ਕੀ ਚਿੜੀ
ਮੇਨ ਸੋਚ ਇਨਕੀ ਹੈ ਸੈਂਟਰ ਸਰਕਾਰ ਕੀ ਵੀ ਪੰਜਾਬ ਚੱਲ ਜਾ ਗਾਂਧੀ ਵਾਲੀ ਸੋਚ ਪਾ, ਉਸ ਪਰ ਮਾਨੇ ਚੱਲਣਾ ਕੋਈ ਨਹੀਂ। ਆਪਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਵਾਲਾ ਕੰਮ ਰੱਖਣਾ ਵੀ ਜੇ ਕੋਈ ਚੜ੍ਹ ਕੇ ਆ ਗਿਆ ਉਹਨੂੰ ਘਰਾਂ ਛੱਡ ਕੇ ਆਉਣਾ।
ਗੋਬਿੰਦ ਸਿੰਘ ਜੀ ਨੇ ਕਿਹਾ ਹੀ ਹੈ ਖਾਲਸਾ ਰਾਜ ਤੋਂ ਆਵੇਗਾ।
ਹਾਂ ਵੀ ਪਹਿਲਾਂ ਕਿਸੇ ਦਾ ਵਾਰ ਨਹੀਂ ਕਰਨਾ, ਚੜ੍ਹ ਕੇ ਆ ਗਿਆ ਉਹਨੂੰ ਘਰਾਂ ਛੱਡ ਕੇ ਆਓ।
ਖਾਲਸਾ ਰਾਜ
ਕਰ ਦੇਣਾ ਚਾਹੀਦਾ, ਪੰਜਾਬ ਨੂੰ ਅਲੱਗ ਹੀ ਕਰ ਦੇਣਾ ਚਾਹੀਦਾ। ਮਾਰੀ ਗੱਲ ਨਾਤਾ ਹੀ ਤੋੜ ਦੋ, ਬਾਤ ਹੀ ਖਤਮ ਹੈ। ਪੰਜਾਬ ਨੂੰ ਅਲੱਗ ਕਰ ਦੋ, ਮਾਰਾ ਬਣਾ ਦੋ ਖਾਲਿਸਤਾਨ। ਮਾਨੂੰ ਕਿਸੇ ਗੱਲ ਨਹੀਂ ਹੈ, ਮਾਰਾ ਹਿੱਸਾ ਦੇ ਦਿਓ ਜਾ ਵੀ ਮਾਰਾ ਹਰਿਆਣੇ ਕੇ ਵਿੱਚ ਹੈ, ਹਿਮਾਚਲ ਕੇ ਵਿੱਚ ਹੈ, ਮਾਨੂੰ ਮਾਰਾ ਹਿੱਸਾ ਦੇ ਦਿਓ, ਹਮ ਆਪਣੇ ਹਿੱਸੇ ਮੇਂ ਖੁਸ਼ हैं ਆਪਣੇ ਪੰਜਾਬ ਕੇ ਵਿੱਚ। ਮਾਨੂੰ ਕਿਸੇ ਗੱਲ ਕੋਈ ਨਾਤਾ ਤੋੜ ਕੇ ਖੁਸ਼ ਹੈ ਹਮ, ਲੋੜ ਨਹੀਂ ਹੈ ਮਾਨੂੰ ਕਿਸੇ ਕੀ ਵੀ।
कर्नाटका के किसान आए, किसी ने दिखाया?
ਵੈਸੇ ਨਹੀਂ ਰਹਿੰਦੇ।
कर्नाटका के किसान आ रहे थे ट्रेन में, इन्होंने एमपी में इनकी सरकार है, ਉੱਥਾ ਉਹਨਾਂ ਨੂੰ ਉਤਾਰ ਕਾ ਉਹਨਾਂ ਨੂੰ ਨਜ਼ਰਬੰਦ ਕਰ ਲਿਆ। क्यों भाई? कोई किसान नहीं बोल सकता हम तो खालिस्तानी है, वो भी खालिस्तानी है।
ਹੁਣ ਦੂਸਰੀ ਗੱਲ ਇਹ ਹੈ, ਹੁਣ ਦੇਖੋ यहाँ ਸਾਡੇ ਪਰ ਗੋਲੀ ਵੀ ਮਾਰੇ ਜਾ ਰਹੇ हैं, ਠੀਕ ਹੈ, ਬੰਬ ਵੀ ਗਿਰੇ ਜਾ, ਸਾਰਾ ਗੋਲੀਆਂ ਵੀ ਚੱਲ ਰਹੀਆਂ, ਸਾਰਾ ਕੁਝ ਹੋ ਰਿਹਾ, ਕੋਈ ਗੋਦੀ ਮੀਡੀਆ ਨਹੀਂ ਆ ਰਹੀ। ਜਿਸ ਟਾਈਮ ਆਨੇ ਬਾਰੀਗੇਟ ਕੇ ਤੋੜ ਕੇ ਅੱਗੇ ਚਲੇ ਗਏ, ਫਿਰ ਸਾਰੀ ਗੋਦੀ ਮੀਡੀਆ ਆ ਜਾਏਗੀ, ਇਹ ਅੱਤਵਾਦੀ ਹਰਿਆਣੇ ਚ ਆ ਗਏ, ਯੂਪੀ ਚ ਆ ਗਏ, ਦਿੱਲੀ ਚ ਆ ਗਏ। ਇਹ ਸਾਲੀ ਗੋਦੀ ਮੀਡੀਆ ਮਾਨੂੰ ਉਸ ਟਾਈਮ ਅੱਤਵਾਦੀ ਕਹੇਗੀ। ਹੁਣ ਗੋਦੀ ਮੀਡੀਆ ਨੂੰ ਨਹੀਂ ਦਿਖ ਰਿਹਾ ਹੈਗਾ ਕਿ ਹਰਿਆਣੇ ਵੱਲੋਂ ਜਾਂ ਦਿੱਲੀ ਵੱਲੋਂ ਹਮਾਰੇ ਪਰ ਬੰਬਬਾਰੀ ਕਰੀ ਜਾ ਰਹੀ, ਗੋਲਾਬਾਰੀ, ਉਹ ਕੁਝ ਨਹੀਂ ਦਿਖ ਰਿਹਾ ਹੈਗਾ। ਮੇਨ ਗੱਲ ਸਾਰੀ
परसों दो बैरिकेड तोड़े किसाਨਾਂ ने, वो साइड वाले तोड़े थे, मैं न्यूज़ में देख रहा था, यो कह रहे देखो जी सरकार की संपत्ति ਨੂੰ ਨੁਕਸਾਨ ਪਹੁੰਚਾ ਰਹੇ, ਠੀਕ ਹੈ? ਆਪ ਉਹ ਜਿਹੜੇ ਵਿੱਚ ਮਾ ਰੋਡ ਬਣੇ ਹੋਏ ਆ ਉਹਨਾਂ ਨੂੰ ਪੱਟ ਰਹੇ ਜੇਸੀਬੀ ਅਗਰ, ਉਹ ਨੁਕਸਾਨ ਨਹੀਂ ਹੋ ਰਿਹਾ।
वो नहीं हो रहा और सही भी नहीं कराना, वो इतनी ਹੈਗਾ।
ਉਹ ਬੋਲਦੇ ਨਹੀਂ ਹੈਗੇ। ਸੜਕਾਂ ਮੈਂ ਕਿੱਲਾਂ ਕੱਢ ਰਹੇ ਇਤਨੀ ਬੜੀ ਬੜੀਆਂ, क्यों भाई? वो हमारी प्रॉपर्टी नहीं है? तमे कौन हो हमारी प्रॉपर्टी का नुकसान करने वाले?
मानो तो नागरिक नहीं मानते भाई पंजाब का।
नुकसान हम कर रहे हैं।
ਇੱਧਰ ਉਹ ਜ਼ਖਮੀ ਹੋ ਲਿਆ, ਠੀਕ ਹੈ, ਟਰੈਕਟਰਾਂ ਦੇ ਨੁਕਸਾਨ, ਟਾਇਰ ਟੂਰ ਪਾੜ ਤੇ ਪੁਲਿਸ ਨੇ, ਠੀਕ ਹੈ, ਤੇ ਆਪਣਾ ਉੱਧਰ ਖਨੌਰੀ ਬਾਰਡਰ ਤੇ ਮੇਰੇ ਖਿਆਲ ਚ 100-150 ਮੁੰਡਾ ਜ਼ਖਮੀ ਹੋ ਲਿਆ।
ਹਾਂ, ਚਾਰੋਂ ਟਾਇਰ ਖਤਮ ਹੈ।
ਚਾਰੇ ਟਾਇਰ ਪਾੜ
ਚਾਰੇ ਟਾਇਰ ਪਾੜ ਦੀਏ।
ਜਿਹੜਾ ਟਰੈਕਟਰ ਅੱਗੇ ਜਾਂਦਾ ਉਹਦੇ ਟਾਇਰ ਪਾੜ
ਉਹ ਨੁਕਸਾਨ ਨਹੀਂ ਹੈਗਾ, ਮਤਲਬ ਕਿਸਾਨਾਂ ਦਾ ਨੁਕਸਾਨ ਨੁਕਸਾਨ ਨਹੀਂ ਹੈ।
ਲੱਖ ਰੁਪਏ ਦੇ ਟਾਇਰ ਪੈਂਦੇ ਟਰੈਕਟਰ 'ਚ।
ਬਾਕੀ ਵੀਡੀਓ ਪਈ ਹੈ ਜੀ ਇੱਕ।
ਚੰਗੇ ਹੈ ਨਾ ਹਰਿਆਣੇ ਕੇ ਮੁੰਡੇ, ਉਹਨਾਂ ਨੂੰ ਇੱਧਰ ਨੂੰ ਤਾਂ ਆਣ ਨਹੀਂ ਦੇ ਰਹੇ। ਉਹ ਵਿਚਾਰੇ ਕਦੀ ਕਿੱਧਰ ਨੂੰ ਘੁੰਮ ਗਏ, ਘਨੌਰ ਨੂੰ ਆ ਰਹੇ, ਇੱਧਰ ਨੂੰ ਆ ਰਹੇ, ਟਵਾਨੇ ਵਗੈਰਾ ਨੂੰ ਘੁੰਮ ਗਏ, ਉਹ ਆ ਕੇ ਹਮਾਰਾ ਸਾਥ ਦੇ ਰਹੇ ਹਰਿਆਣੇ ਕੇ। ਸਾਰਾ ਹਰਿਆਣਾ ਆਪਣੀ ਗੈਲ ਹੈ, ਪਰ ਇਹ ਬਸ ਹਰਿਆਣੇ ਦਾ ਨਾਮ ਵੀ ਗਲਤ ਹੀ ਜੋੜ ਰਹੇ ਨੇ ਹਰਿਆਣੇ ਕੇ ਲੋਕ।
ਨਹੀਂ ਦੇ ਰਹੀ ਨਾ ਸਰਕਾਰ, ਲੋਕ ਤਾਂ ਮਜਬੂਰ ਕਰ ਦਿਏ।
ਸਰਕਾਰ ਨੂੰ ਆਪਣੇ ਆਗੂਆਂ ਨੂੰ ਨਾ ਦੇਖ ਕੇ ਫੈਸਲਾ ਲੈਣਾ
ਹੋਰ ਜਿਹੜੇ ਹੋਰ ਵੀ ਹੈਗੇ ਆ ਨਾ, ਪੂਰਾ ਸਾਥ ਦੇਣਾ ਚਾਹੀਦਾ, ਉਹਨਾਂ ਨੂੰ ਆਉਣਾ ਚਾਹੀਦਾ।
ਬਾਹਰ ਆਉਣਾ
ਲੈ ਵੀ
ਜਿਹੜਾ ਹਿੱਟ ਐਂਡ ਰਨ ਕਾਨੂੰਨ ਹੈ, ਉਹ ਵੀ ਤਾਂ ਦੇਖ ਲੈ, ਨੁਕਸਾਨ ਹੀ ਹੈ ਦੇਸ਼ ਵਾਸਤੇ, ਫਾਇਦਾ ਕਿਆ ਕਰ ਰਹੀ ਸਰਕਾਰ? ਤਾਂ ਸਾਰਾ ਨੁਕਸਾਨ ਹੀ ਕਰ ਰਹੀ ਹੈ।
ਲੈ ਵੀ ਪੰਜਾਬ ਗੈਲ ਨਾ ਸ਼ੁਰੂ ਤੋਂ ਹੀ ਬਹੁਤ ਧੋਖੇ ਹੁੰਦੇ ਆ ਰਹੇ ਹੈ
ਜੀ।
ਤੇ ਹਾਲਾਤ ਖਰਾਬ ਹੁੰਦੇ ਜਾ ਰਹੇ ਹੈ ਤੇ ਪੰਜਾਬੀਆਂ ਕੇ ਵਿੱਚ, ਨੌਜਵਾਨਾਂ ਕੇ ਵਿੱਚ ਬੇਗਾਨਗੀ ਭਰੀ ਜਾ ਰਹੀ ਹੈ ਕਿ ਉਹਨਾਂ ਨੇ ਬੰਦ ਕਰਤਿਆ ਵੀ ਥਮੇ ਤਾਂ ਹੈ ਹੀ ਨਹੀਂ ਮਾਰੇ।